कोई राजनीतिक फंक्शन नहीं है कोई जोर जमैश या कोई किसी शक्ति प्रदर्शन कर नहीं आए मैं इतने कोई पहली बार नहीं आया शायद मैनू भी नहीं याद कि मैं इतने कि आया क्योंकि ਜਿਸ ਯੋਧੇ ਨੂੰ ਇੱਥੇ ਯਾਦ ਕਰਨ ਆਉਨੇ ਆ ਉਹਦੀ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ 23 ਸਾਲ ਦੀ ਉਮਰ ਅੰਗਰੇਜ਼ਾਂ ਨਾਲ ਟੱਕਰ ਐਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ 'ਚ ਉੱਥੇ 18 19 20 21 22 23 ਸਾਲ ਦੇ ਜਵਾਨ ਉਹਨਾਂ ਨੇ ਟੱਕਰ ਲਈ ਖੜੇ ਸੀ ਲੋਕ ਮਜ਼ਾਕ ਕਰਦੇ ਸੀ ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ ਉਹ ਕਹਿੰਦੇ ਭਜਾ ਦਾਂਗੇ ਮੁਲਕ ਆਪਣਾ ਹੈ ਉਹਨਾਂ ਕੋਲ ਤਰਕ ਸੀ को जज्बा को इरादा तो कामयाब हो गए आदमी बड़ा सालों से नहीं आदमी बड़ा सालों से नहीं आदमी बड़ा ख्यालों से होता है ख्याल बहुत बड़े वे साल चाह उम्रे साल ही साली सी ਪਰ ਖਿਆਲਾਂ ਚ ਬਹੁਤ ਵੱਡੇ ਸੀ ਉਹ ਤਾਈਓ ਅੱਜ ਯਾਦ ਕਰਦੇ ਆਂ ਤਾਈਓ ਅੱਜ ਮੇਲੇ ਲੱਗਦੇ ਨੇ ਤਾਈਓ ਅੱਜ ਨਤਮਸਤਕ ਹੋਨੇ ਆ ਉਹ 23 ਸਾਲ ਦੀ ਸੀ ਭਗਤ ਸਿੰਘ ਜੀ ਅੱਜ ਤੋਂ 500 ਸਾਲ ਬਾਅਦ ਵੀ ਅੱਜ ਤੋਂ 1000 ਸਾਲ ਬਾਅਦ ਵੀ ਆਪਾਂ ਨਹੀਂ ਹੋਵਾਂਗੇ ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜੀਆਂ ਵੀ ਨਹੀਂ ਹੋਣਗੀਆਂ ਪਰਪਗ ਸਿੰਘ ਰਾਜਗੁਰੂ ਸੁਖਦੇਵ ਹੋਰੀ 22-23 ਸਾਲ ਦੀ ਰਹਿਣਗੇ ਉਹ 23 ਸਾਲ ਦੀ ਰਹਿਣਗੇ ਬਸ ਉਹਨਾਂ ਦੀ ਯਾਦ ਨੂੰ ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ ਸਾਡਾ ਫਰਜ ਹੈ ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ ਕੌਮਾਂ ਖਤਮ ਹੋ ਜਾਂਦੀਆਂ ਬੀ ਦੇ ਆਜ਼ਮ ਪਾਕਿਸਤਾਨ ਘਵਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ ਕੰਪਲੈਕਸ ਵਿਰਾਸਤੀ ਸਟਰੀਟਾਂ ਬਣਾਈਏ ਕਾ ਜਾਣਦੇ ਹੋ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ ਕਿ ਦੇਸ਼ ਦੀ ਆਜ਼ਾਦੀ ਦੀ ਜਿਹੜੀ ਚਿੰਗ ਸੀ वो इतों भड़की से इस पिंड बच्चे ने देश की आजादी की चिणग भड़काई भगत सिंह जी ने लिखा इस कदर वाकिफ हो गई है मेरी कलम मेरे किरदार से वाकिफ हो गई है जाणू हो गई है इस कदर इन्नी ज्यादा इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है इन्हें ज्यादा देश प्रेम च देश भक्ति च लीन हो गए सी वो ये लीन होए बिना ये ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦੇ ਜੀ ਇੱਕ ਘਰ ਦੇ ਕੀ ਕਰਨਗੇ ਬਾਅਦ ਚ ਘਰਦਿਆਂ ਦਾ ਕੀ ਹੋਊਗਾ ਬੱਚੇ ਕੀ ਕਰਨਗੇ ਚਾਚੇ ਤਾਏ ਕੀ ਕਹਿਣਗੇ ਚਾਚੀਆਂ ਤਾਈਆਂ ਇਹ ਸੋਚ ਕੇ ਨਹੀਂ ਕੰਮ ਹੋ ਸਕਦੇ ਜੀ ਆਪਾਂ ਵੀ ਚਾਹੁੰਦੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ ਪਰ ਆਪਾਂ ਚਾਹੁੰਦੇ ਸਾਡੇ ਨਾ ਹੋਣ ਗਵਾਂਡੀਆਂ ਦੇ ਹੋ ਆਪਾਂ ਸਿਰਫ ਤਮਾਸ਼ਾ ਦੇਖੀਏ ਬਸ ਤੇ ਸ਼ਹੀਦੀ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ ਉਹ ਨਹੀਂ ਉਹਨਾਂ ਬਾਰੇ ਗਿਆਨ ਖੁੱਲਦਾ ਜਾਊਗਾ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ 6-7 ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰ ਜੀਵਨ ਦੌਰਾਨ ਤਾਂ ਸ਼ੋਰੂਮ ਚ ਗੱਡੀ ਜਦੋਂ ਨਿਕਲਦੀ ਸੀ ਚਾਹੇ ਸ਼ਾਮ ਦੇ 4 ਵਜੇ ਚਾਹੇ ਦੁਪਹਿਰ ਦੇ 12 ਵਜੇ ਜਦ ਸ਼ਾਮ ਦੇ 6 ਵਜੇ ਗੱਡੀ ਨਿਕਲਦੀ ਸੀ ਸਿੱਧੀ ਖਟਕੜ ਕਲਾ ਲੈ ਕੇ ਆਉਂਦਾ ਸੀ ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਥੋਡੀਆਂ ਨੇ ਜਦੋਂ ਮੈਂ ਐਮਪੀ ਬਣਿਆ ਪਹਿਲੀ ਵਾਰ 2014 ਚ ਸੰਗਰੂਰ ਤੋਂ ਆਮ ਤੌਰ ਤੇ ਜਦੋਂ ਐਮਪੀ ਦਾ ਸਰਟੀਫਿਕੇਟ ਮਿਲਦਾ ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ ਉਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ ਉਹਨੂੰ ਸਰਟੀਫਿਕੇਟ ਫੜਾਉਂਦੇ ਨੇ ਪ੍ਰਧਾਨ ਜੀ ਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਘਟਕੜਕਲਾ ਆਇਆ ਸੀ ਔਰ ਸੀਦੇ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ ਮੈਂ ਕਿਹਾ ਭਗਤ ਸਿੰਘ ਜੀ ਤੁਸੀਂ ਥੁੱਡਾ ਨਹੀਂ ਮਾਰਦੇ ਹੈ ਜੀ ਐਮਪੀ ਸ਼ਿਪ ਨੂੰ ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀ ਸ਼ਿਪ ਪਰ ਲੋਕਤੰਤਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋ ਇਹ ਅਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਵਿੱਚ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ੁੱਟੇ ਸੀ ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂੰਗਾ ਬਸ ਮੇਰੇ ਤੇ ਸ਼ੀਰਵਾ ਰੱਖਿਓ ਉਸ ਤੋਂ ਬਾਅਦ ਪੀਲੀ ਪੱਗ ਬਨ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ ਬਸੰਤੀ ਰੰਗ ਦੀ ਕਹਿ ਲਓ ਪੀਲਾ ਕਹਿ ਲਓ ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ ਅਸ਼ੀਰਵਾਦ ਭਾਕ ਸਿੰਘ ਦਾ ਸੀ ਬਾਲ ਉਧਰੋਂ ਆਉਂਦਾ ਸੀ ਜ਼ੁਬਾਨ ਮੇਰੀ ਸੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਫਿਰ 2014 ਤੋਂ ਲੈ ਕੇ 2022 ਤੱਕ ਦੋ ਬਾਰੀ ਮੈਂ ਐਮਪੀ ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਠਾਈ ਪੰਜਾਬ ਦੇ ਲੋਕਾਂ ਦੀ ਆਵਾਜ਼ ਠਾਈ ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿਕਦੇਵ ਕਰਤਾਰ ਸਿੰਘ ਸਰਾਭਾ ਲਾਲਾ ਲਾਜਪਤਰਾਏ ਜੀ ਉਹ ਸਾਰੇ ਸ਼ਹੀਦਾਂ ਦੇ ਸ਼ਹੀਦ ਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀयां ਦਵਾਈਆਂ ਉਹ ਤਾਂ ਜਨਾਬ ਮੰਨਦੇ ਨੇ ਆਪਾਂ ਨੂੰ ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ ਸਮਾਜਿਕ ਕਾਰਕਟਰਤਾ ਸੋ ਇਸ ਕਰਕੇ ਮੈਂ ਉੱਥੇ ਜਾ ਕੇ ਉਦੋਂ ਬੋਲਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ 51 ਕਰੋੜ 70 ਲੱਖ ਰੁਪਏ ਦੀ ਲਾਗਤ ਨਾਲ ਬਣੂਗਾ ਟੋਟਲ 9 ਮਹੀਨਿਆਂ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਊਗਾ ਔਰ ਇਹਦੇ ਵਿੱਚ ਜਿਸ ਤਰ੍ਹਾਂ ਦਿਖਾਇਆ ਹੈ ਵੀਡੀਓ 'ਚ تھیਮੈਟਿਕ ਗੇਟ ਹੈ 700 ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸਬੰਧਤ ਨਾਟਕ ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਉਹ 700 ਦਾ 700 ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਉਹਦੇ ਵਿੱਚ ਬਿਰਾਸਤੀ ਲਾਂਗਾ ਹੋਊਗਾ ਉਹਦੇ ਵਿੱਚ ਸਾਰਾ ਪਗ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ ਕਿਵੇਂ ਕੇਸ ਚੱਲਿਆ ਕਿਵੇਂ ਟ੍ਰਾਇਲ ਹੋਇਆ ਕਿਵੇਂ ਭੁਖੜਤਾਲ ਜੇਲ੍ਹ ਚ ਹੋਈ ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ ਇਸ ਕਰਕੇ ਮੇਰੇ ਦਿਲ ਚ ਸੀਗਾ ਕਿ ਇਹੇ ਦੱਸਿਆ ਜਾਵੇ ਲੋਕਾਂ ਨੂੰ ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ ਨਾਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ 에어ਪੋਰਟ ਤੇ ਉਤਰਦੇ ਆ ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ ਦਰਸ਼ਨ ਕਰਨ ਜਾਂਦੇ ਆ ਦਰਗਾਣਾ ਮੰਦਿਰ ਜਾਂਦੇ ਆ ਬਾਗਾ ਬਾਰਡਰ ਦੇਖ ਜਾਂਦੇ ਆ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਉਹਨਾਂ ਦੀਆਂ ਪੀੜ੍ਹੀਆਂ ਨੂੰ ਵੀ ਦੱਸ ਦੇਣਗੇ ਕਿ ਯਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਯਾਦੀ ਕਿਸੇ ਨੇ ਸਾਨੂੰ ਭੀਖ 'ਚ ਨਹੀਂ ਦਿੱਤੀ ਇਹ ਯਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੋਤਾਂ ਨੂੰ ਫਾਂਸੀ ਚੜਾ ਕੇ ਫੇਰ ਯਾਦੀ ਲਈ ਹੈ